ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਲਾਲੀ ਤਰਨਤਾਰਨ ਤੋਂ ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਲਹਮਦੁਲਿਲਾ, ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਪੰਜਾਬੀ ਵੀਰੋ, ਅਗਰ ਤੁਸੀਂ ਵੀਡੀਓ ਦੇਖਣਾ ਚਾਲੂ ਕਰਤੀ ਆ, ਫਿਰ ਪ੍ਰੋਪਰ ਸਾਰੀ ਦੇਖਿਓ ਮੇਰੇ ਵੀਰ, ਠੀਕ ਆ? ਜਲਦਬਾਜ਼ੀ ਨਾ ਕਰਿਓ, ਧੱਕਾ ਮੁੱਕੀ ਨਾ ਕਰਿਓ ਤੇ ਪ੍ਰੋਪਰ ਸਾਰੀ ਵੀਡੀਓ ਦੇਖਣੀ ਵੀ ਆ ਤੇ ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕਰਨੀ ਆ, ਆਪਣਾ ਫਰਜ਼ ਸਮਝ ਕੇ। ਜੇ ਤਾਂ ਜ਼ਮੀਰ ਜਾਗਦੀ ਆ ਜਿਹੜੇ ਜਿਹੜੇ ਵੀਰ ਦੀ, ਉਹਨੇ ਆਪੇ ਕਰ ਦੇਣੀ, ਮੈਨੂੰ ਕਹਿਣ ਦੀ ਲੋੜ ਵੀ ਨਹੀਂ ਆ। ਅੱਜ ਜਿਹੜੇ ਟੌਪਿਕ ਤੇ ਆਪਾਂ ਗੱਲ ਕਰਨੀ ਆ, ਜਿਹੜੇ ਮੁੱਦੇ ਤੇ ਆਪਾਂ ਗੱਲ ਕਰਨੀ ਆ, Kangana Ranaut. Kangana Ranaut ਜਿਹੜੀ ਕਿ ਜਿਹਨੂੰ ਪਹਿਲਾਂ ਕੋਈ ਕੰਮ ਧੰਦਾ ਨਹੀਂ ਮਿਲਿਆ ਫਿਲਮਾਂ ਦੇ ਵਿੱਚ, ਜਿਹੜੀ ਫਲੌਪ ਐਕਟਰ ਆ ਤੇ ਹਿਮਾਚਲ ਤੋਂ ਐਮਪੀ ਆ। ਹਿਮਾਚਲ ਵਾਲਿਆਂ ਨੇ ਇਹਨੂੰ ਘਾਹ ਪਾਤਾ, punjab ਵਾਲਿਆਂ ਨੇ ਕਿੱਥੇ ਪਾਉਣਾ ਹੈ? ਇੱਕ ਨੰਬਰ ਦੀ ਗਸਤੀ ਆ, ਠੀਕ ਹੈ। ਗਸਤੀ ਹਮੇਸ਼ਾ ਸਿੱਖਾਂ ਨਾਲ ਅੱਡੇ ਫਾਹੇ ਲੈਂਦੀ ਆ। ਇਹਦੇ ਵਿੱਚ ਮੈਂ ਇਹ ਗੱਲ ਕਹਿਣੀ ਚਾਹੁੰਦਾ, ਬੀਬੀਆਂ ਬੱਚੇ ਅਗਰ ਦੇਖਦੇ ਪਏ ਨੇ ਤਾਂ ਅੱਗੇ ਲੰਘ ਜਾਓ, ਕਿਉਂਕਿ ਇਹ ਵੀਡੀਓ ਤੁਹਾਡੇ ਵਾਸਤੇ ਨਹੀਂ ਬਣਾਈ। ਇਹ ਜਿਹੜੀ ਆ Kangana Ranaut, ਪਹਿਲਾਂ ਇਹਨੇ ਕਿਸਾਨਾਂ ਨੂੰ ਕਿਹਾ ਵੀ ਇਹ ਅੱਤਵਾਦੀ ਆ ਤੇ ਸਾਡੀਆਂ ਬੀਬੀਆਂ ਨੂੰ ਕਿਹਾ ਵੀ ਇਹ ਟਕੇ ਟਕੇ ਦੇ ਵਿਕਣ ਵਾਲੀਆਂ ਤੇ ਬੈਠੀਆਂ ਆਣ ਕੇ ਉੱਦਾਂ ਹੀ ਵਿਹਲੜ ਕਹਿੰਦੀ ਸੀ ਇਹਨਾਂ ਨੂੰ। ਮੁੜ ਕੇ ਚਲੋ ਇੱਕ ਭੈਣ ਕੁਲਵਿੰਦਰ ਕੌਰ ਕੋਲ ਇਹਨੇ ਚਪੇੜ ਵੀ ਮੂੰਹ ਤੇ ਖਾਧੀ ਆ, ਜਵਾਬ ਵੀ ਇਹਨੂੰ ਮਿਲਿਆ। ਪਰ ਹੁਣ ਇਹਨੇ ਕੀ ਕਰਤੂਤ ਕੀਤੀ ਆ ਕਿ ਇੱਕ ਇਹਦੀ ਫਿਲਮ ਆ ਰਹੀ ਆ ਐਮਰਜੈਂਸੀ, ਠੀਕ ਹੈ ਜੀ। ਉਹ ਫਿਲਮ ਦੇ ਵਿੱਚ ਇਹਨਾਂ ਨੇ ਬਹੁਤ ਘਟੀਆ ਕਿਰਦਾਰ ਜਿਹੜਾ ਸਿੱਖਾਂ ਦਾ ਦਿਖਾਇਆ ਆ, ਸਿੱਖਾਂ ਨੂੰ ਅੱਤਵਾਦੀ ਦਿਖਾਇਆ ਆ, ਖਾਲਿਸਤਾਨੀ ਦਿਖਾਇਆ ਆ, ਜਦ ਕਿ ਇਸ ਭੇਡ ਨੂੰ ਨਹੀਂ ਪਤਾ ਵੀ ਖਾਲਿਸਤਾਨੀ ਹੁੰਦਾ ਕੀ ਆ, ਖਾਲਿਸਤਾਨ ਦਾ ਮਤਲਬ ਕੀ ਆ। ਖਾਲਿਸਤਾਨ ਦਾ ਮਤਲਬ ਦੋਸਤੋ ਖਾਲਸੇ ਦਾ ਰਾਜ, ਠੀਕ ਹੈ ਨਾ, ਖਾਲਸਾ ਰਾਜ, ਸ਼ੁੱਧ ਸ਼ੁੱਧ ਤੇ ਵੈਸ਼ਨੂੰ ਖਾਲਸਾ, ਠੀਕ ਹੈ। ਇਹਦਾ ਇਹ ਮਤਲਬ ਇਹਨੂੰ ਕੀ ਪਤਾ। ਇਸ ਭੇਡ ਨੇ ਫਿਲਮ ਬਣਾਈ ਐਮਰਜੈਂਸੀ। ਆਪਾਂ ਸਾਰਿਆਂ ਨੇ ਡਟ ਕੇ ਵਿਰੋਧ ਕਰਨਾ, ਜਿੰਨੇ ਵੀ ਪੰਜਾਬੀ ਨੌਜਵਾਨ ਵੀਰ ਇਹ ਵੀਡੀਓ ਦੇਖਦੇ ਪਏ, ਆਪਾਂ ਡਟ ਕੇ ਵਿਰੋਧ ਕਰਨਾ ਆ। ਆਪਾਂ ਇਸ ਫਿਲਮ ਨੂੰ ਵੇਖਣ ਨਹੀਂ ਜਾਣਾ। ਕਈ ਇਹੋ ਜਿਹੇ ਵੀ ਵੀਰ ਹੁੰਦੇ ਆ, ਭੱਜ ਕੇ ਵੇਖਣ ਜਾਂਦੇ ਵੀ ਚੱਲੀਏ ਵੇਖੀਏ ਕੀ ਫਿਲਮ 'ਚ ਆ। ਫਿਲਮ 'ਚ ਕੀ ਆ? ਸਿੱਖਾਂ ਨੂੰ ਅੱਤਵਾਦੀ ਦਿਖਾਇਆ, ਸੰਤ ਭਿੰਡਰਾਂ ਵਾਲੇ ਦਾ ਰੋਲ ਕਿਸੇ ਕੋਲੋਂ ਕਰਾਇਆ ਆ। ਉਹਦੇ ਵੀ ਜਦੋਂ ਕਿਤੇ ਟੱਕਰ ਗਿਆ ਨਾ ਕਿਸੇ ਵੀਰ ਨੂੰ, ਉਹਦੀ ਵੀ ਗਾਂਡ ਲਾਲ ਕਰਾਂਗੇ, ਕੋਈ ਚਿੰਤਾ ਨਹੀਂ ਆ। ਤੇ ਬੰਦੇ ਦਾ ਤੇ ਪਤਾ ਲੱਗ ਹੀ ਜਾਣਾ ਵੀ ਕਿਹਨੇ ਇਹਦਾ ਰੋਲ ਕੀਤਾ, ਠੀਕ ਆ। ਬਾਕੀ ਭਰਾਵੋ, ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਇਸ ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰੋ ਤੇ ਲੋਕਾਂ ਤੱਕ ਮੈਸੇਜ ਪਹੁੰਚਾਓ ਕਿ ਇਸ ਫਿਲਮ ਦਾ ਆਪਾਂ ਕਰਨਾ ਆ ਬਾਈਕਾਟ, ਕਿਸੇ ਨੇ ਫਿਲਮ ਨਹੀਂ ਵੇਖਣ ਜਾਣਾ, ਠੀਕ ਆ। ਇਹ ਗੱਲ ਮੇਰੀ ਯਾਦ ਰੱਖ ਲਿਓ।
ਤੇ ਇਸ ਕਰਕੇ ਨਹੀਂ ਵੀ ਮੈਨੂੰ ਵਿਊ ਆ, ਵਿਊ ਕਦੀ ਆ ਗਏ ਕਦੀ ਨਾ ਆ ਗਏ, ਉਹ ਚਿੰਤਾ ਤੁਸੀਂ ਛੱਡ ਦਿਓ। ਬਸ ਮੈਸੇਜ ਦੇ ਤੌਰ ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੀ ਸੁਣੋ ਗੱਲ, ਹੁਣ ਐਮਰਜੈਂਸੀ ਜਿਹੜੀ ਫਿਲਮ ਇਹਨੇ ਕੰਗਣਾ ਨੇ ਬਣਾਈ ਆ, ਮੈਨੂੰ ਪਤਾ ਆਪਣੇ ਪੰਜਾਬੀ ਭਰਾਵਾਂ ਨੇ ਭੱਜ ਭੱਜ ਕੇ ਦੇਖਣੀ ਆ। ਉਹ ਹੱਥ ਜੋੜ ਕੇ ਬੇਨਤੀ ਆ ਓਏ, ਨਾ ਦੇਖਿਓ, ਨਾ ਦੇਖਿਓ। Punjab ਦੇ ਹਰ ਸਿਨੇਮਾ ਘਰ 'ਚ ਜਦੋਂ ਵੀ ਇਹ ਫਿਲਮ ਲੱਗੀ, ਇਹਦਾ ਵਿਰੋਧ ਕਰੋ। ਜਿਹੜਾ ਹੈਗਾ ਭਾਈ ਸਰਬਜੀਤ ਸਿੰਘ ਖਾਲਸਾ ਜਿਹੜਾ MP ਬਣਿਆ, ਉਹਦਾ ਵੀ ਕੋਈ ਬਿਆਨ ਨਹੀਂ ਆਇਆ ਇਸ ਮੁੱਦੇ ਤੇ। ਅੰਮ੍ਰਿਤਪਾਲ ਦੇ ਡੈਡੀ ਦਾ ਵੀ ਕੋਈ ਬਿਆਨ ਨਹੀਂ ਆਇਆ ਇਸ ਮੁੱਦੇ ਤੇ। ਮੈਨੂੰ ਤੇ ਇਹ ਲੱਗਦਾ ਵੀ ਖੁਣੀ ਉਹ ਵੀ BJP ਦੇ ਬੰਦੇ ਹੀ ਆ, BJP ਦੀ ਚਾਲ ਹੀ ਆ। ਮੈਂ ਕਹਿਣ ਲੱਗੇ ਮੈਨੂੰ ਕੋਈ ਡਰ ਨਹੀਂ ਆ, ਮੈਨੂੰ ਲੱਗਦਾ ਸ਼ੱਕ ਪੈਂਦਾ, ਪਰ ਮੈਂ ਸ਼ੋਰ ਨਹੀਂ ਗਾ। ਮੈਨੂੰ ਪਤਾ ਲੱਗਦਾ ਵੀ ਪਿੱਛੇ BJP ਖੇਡ ਰਹੀ ਆ। ਚਲੋ ਕੋਈ ਨਹੀਂ, ਉਹ ਗੱਲ ਵੱਖਰੀ ਆ। ਇਸ ਗੱਲ ਦਾ ਕੋਈ ਗੁੱਸਾ ਨਾ ਕਰ ਲਿਓ ਕਿ ਭਾਈ ਅੰਮ੍ਰਿਤਪਾਲ ਦੇ ਡੈਡੀ ਨੂੰ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਮੈਂ BJP ਦਾ ਦੱਸਿਆ। ਆਉਣ ਵਾਲੇ ਸਮੇਂ 'ਚ ਸਾਰਿਆਂ ਨੂੰ ਪਤਾ ਲੱਗ ਜਾਣਾ, ਆਉਣ ਵਾਲੇ ਸਮੇਂ 'ਚ, ਕਿਉਂਕਿ ਮੈਂ ਜੇ ਕਹੂੰਗਾ ਨਾ ਇਹ BJP ਦੇ ਬੰਦੇ ਆ ਤੇ ਮੇਰਾ ਵਿਰੋਧ ਕਰਨਾ ਤੁਸੀਂ, ਮੈਨੂੰ ਚਾਰ ਗਾਲਾਂ ਵੀ ਕੱਢੋਗੇ, ਪਰ ਜਦੋਂ ਆਪਣੇ ਆਪ ਤੁਹਾਨੂੰ ਇਹ ਗੇਮ ਦਾ ਪਤਾ ਲੱਗੂਗਾ, ਫਿਰ ਤੁਸੀਂ ਕਹਿਣਾ ਵੀ ਹਾਂ ਯਾਰ, ਲਾਲੀ ਨੇ ਉਸ ਟਾਈਮ ਤੇ ਗੱਲ ਸਹੀ ਕਹੀ। ਇੱਕ ਵਾਰ ਸਨੀ ਦਿਓਲ ਖੁਣੀ ਗੁਰਦਾਸਪੁਰ ਗਿਆ, ਉੱਥੋਂ ਇਹ ਲੜਿਆ ਇਲੈਕਸ਼ਨ ਤੇ ਨਹੀਂ ਲੜਨ ਲੱਗਾ ਸੀ ਅਜੇ ਇਲੈਕਸ਼ਨ, ਤੇ ਮੈਂ ਵੀਡੀਓ ਪਾਈ, ਮੈਂ ਕਿਹਾ ਇਸ ਕੰਜਰ ਦਾ ਡਟ ਕੇ ਵਿਰੋਧ ਕਰੋ, ਇਹ ਫਿਲਮਾਂ ਦੇ ਬੰਦੇ ਜਿਹੜੇ ਆ ਨਾ, ਉਹ ਕੀ ਨਾਂ ਲਈਦਾ, ਇਹਨਾਂ ਨੇ ਕੱਖ ਨਹੀਂ ਕਰਨਾ। ਚਲੋ ਜੀ, ਮੇਰੀ ਵੀਡੀਓ ਵਾਇਰਲ ਹੋ ਗਈ ਤੇ ਮੈਨੂੰ ਲੋਕਾਂ ਨੇ ਬੜੀਆਂ ਗੰਦੀਆਂ ਗਾਲਾਂ ਕੱਢੀਆਂ, ਅਹੇ ਤੂੰ ਸਨੀ ਦਿਓਲ ਦਾ ਵਿਰੋਧ ਕਰਦਾ, ਤੂੰ ਤੇਰੇ ਪੱਲੇ ਕੀ। ਉਹ ਜਦੋਂ ਫਿਰ ਕੀ ਨਾਂ ਲਈਦਾ, ਸਨੀ ਦਿਓਲ ਹੋਣੀ ਭੱਜ ਗਏ ਬੰਬੇ ਨੂੰ ਤੇ ਮੁੜ ਕੇ ਮਾਰਨ ਚੀਕਾਂ, ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਹੁਣ ਦੱਸੋ, ਉਦੋਂ ਤੇ ਜਵਾਈ ਨੂੰ ਗਾਲਾਂ ਕੱਢਦੇ ਸੀ, ਹੁਣ ਦੱਸੋ, ਹੁਣ ਪਤਾ ਲੱਗਾ ਕਿ ਨਹੀਂ? ਹੁਣ ਫੜ ਲਓ ਸਨੀ ਦਿਓਲ ਦਾ ਹਥਿਆਰ। <laughs> ਸੋ ਭਰਾਵੋ, ਗੁੱਸਾ ਨਾ ਕਰਿਓ, ਹਾਸਾ ਮਜ਼ਾਕ ਵੀ ਕਰਨਾ ਚਾਹੀਦਾ। ਸੋ ਇਸ ਕੰਗਣਾ ਗਸ਼ਤੀ ਦਾ ਬਾਈਕਾਟ ਕਰੋ, ਇਹਦੀ ਫਿਲਮ ਦਾ, ਕੋਈ ਵੀ ਵੀਰ ਫਿਲਮ ਨਾ ਦੇਖਣ ਜਾਵੇ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਫਿਰ ਕਿਸੇ ਹੋਰ ਵੀਡੀਓ 'ਚ ਮਿਲਾਂਗੇ, ਤਦ ਤੱਕ ਲਈ ਅਲਵਿਦਾ।